ਰਾਜਪੁਰ ਦੇ ਕੈਮਿਸਟ ਐਂਡ ਡਰੱਗਿਸਟ ਐਸੋਸੀਏਸ਼ਨ ਦੀ ਸਾਲਾਨਾ ਮੀਟਿੰਗ ਦਾ ਪ੍ਰੋਗਰਾਮ ਹਿਮਾਚਲ ਪ੍ਰਦੇਸ਼ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਪ੍ਰਧਾਨ ਜਗਦੀਸ਼ ਚੋਧਰੀ ਅਤੇ ਪਟਿਆਲਾ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਪ ਚੋਧਰੀ ਦੀ ਅਗਵਾਈ ਵਿੱਚ ਹੋਇਆ ਜਿਸ ਵਿੱਚ ਲਗਭਗ ਸਾਰੇ ਮੈਂਬਰਾਂ ਨੇ ਹਿੱਸਾ ਲਿੱਤਾ ਅਤੇ ਸਾਲਾਨਾ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਜਨਰਲ ਸਕੱਤਰ ਜੀਐਸ ਟਰਵਲਾ ਅਤੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਖਜ਼ਾਨਚੀ ਅਮਰਦੀਪ ਸਿੰਘ ਡਿਸਟ੍ਰਿਕਟ ਪਟਿਆਲਾ ਕੈਮਿਸਟ ਐਸੋਸੀਏਸ਼ਨ ਦੇ ਫਾਈਨੈਂਸ ਸੈਕਟਰੀ विशाल मित्तल ਅਤੇ ਪੰਜਾਬ ਕੈਮਿਸ ਐਸੋਸੀਏਸ਼ਨ ਦੇ ਕਾਰਜਕਾਰੀ ਮੈਂਬਰ ਅਰਵਿੰਦ ਮਿੱਤਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਸਰ ਕੀ ਇਨਾਬਤ ਹੋਣੀ ਮੇਰਾ ਜੀਐਸ ਚਾਵਲਾ ਜਨਰਲ ਸੈਕਟਰੀ ਪੰਜਾਬ ਕੈਮਿਸਟ ਐਸੋਸੀਏਸ਼ਨ ਸਰ ਅੱਜ ਜੋ ਮੀਟਿੰਗ ਹੋਈ ਹੈ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੋ ਜੋ ਰਾਜਪੁਰਾ ਡਰਗ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਹੈ ਉਸ ਬਾਰੇ ਕੀ ਕਹਿੰਦੇ ਸਰ ਮੈਂ ਸਭ ਤੋਂ ਪਹਿਲਾਂ ਰਾਜਪੁਰਾ ਕੈਮਿਸਟ ਐਂਡ ਡਰਗ ਐਸੋਸੀਏਸ਼ਨ ਉਹਨਾਂ ਦੀ ਟੀਮ ਕਾਕੂ ਜੀ ਦੀ ਟੀਮ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ ਐਨੇ ਸਾਡੇ ਕੈਮਿਸਟ ਕਿਤੇ ਕਿਤੇ ਇਹਨਾਂ ਦਾ ਬਹੁਤ ਬਹੁਤ ਥੈਂਕਸ ਔਰ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਦੇਖੋ ਸਾਡੀ ਮੀਟਿੰਗ ਜਿਹੜਾ ਮੇਨ ਆਂ ਦਾ ਪਰਪਸ ਹੁੰਦਾ ਸੀ ਆਪਣੇ ਜੋ ਅੱਜਕਲ ਕਰੰਟ ਇਸ਼ੂ ਚੱਲੇ ਨੇ ਉਹਦੇ ਬਾਰੇ ਅਸੀਂ ਆਪਣੇ ਸਾਰੇ ਮੈਂਬਰਾਂ ਨੂੰ ਗਾਈਡ ਕਰਦੇ ਹਾਂ ਜਿੱਦਾਂ ਅੱਜਕੱਲ ਇੱਕ ਐਮਪੀਟੀ ਬਿਕਟ ਦਾ ਫਾਰਮ ਉਹ ਅਸੀਂ ਆਪਣੇ ਮੈਂਬਰਾਂ ਨੂੰ ਗਾਈਡ ਕੀਤਾ ਐਨ ਆਰ ਐਕਸ ਹੈਬਿਟ ਫਾਰਮ ਵਿੱਚ ਡਰਗ ਜਿਹੜੀਆਂ ਨੇ ਜਿਹੜਾ ਗਵਰਨਮੈਂਟ ਨੇ ਯੁਧ ਨਸ਼ਿਆਂ ਵਿਰੁੱਧ ਕੀਤਾ ਉੱਥੇ ਅਸੀਂ ਆਪਣੇ ਮੈਂਬਰਾਂ ਨੂੰ ਇੱਕ ਸਟੈਂਡ ਕਲੀਅਰ ਕੀਤਾ ਕਿ ਜਿਹੜੇ ਵੀ ਸਾਡੇ ਜੈਨੂਇਨ ਕੈਮਿਸ ਨੇ ਉਹ ਆਪਣੀ ਸੇਲ ਪਰਚੇਸ ਉਹਦਾ ਬਿੱਲ ਕਰਨ ਤੇ ਬਿੱਲ ਤੇ ਵੇਚਣ ਬਿੱਲ ਤੇ ਲੈਣ ਜਿਹੜੇ ਵੀ ਅਨੈਥੀਕਲ ਸੇਲ ਪਰਚੇਸ ਕਰ ਰਹੇ ਨੇ ਨਾ ਉਹ ਸਾਡੇ ਕਦੇ ਮੈਂਬਰ ਹੋਣਗੇ ਨਾ ਅਸੀਂ ਉਹਨਾਂ ਨੂੰ ਰੱਖਾਂਗੇ ਸੋ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ ਉਹਨਾਂ ਦਾ ਹੈ ਉਹਨਾਂ ਦੇ ਜਿਹੜੇ ਨਸ਼ਿਆਂ ਵੀ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਨਾ ਕਿ ਜੈਨੂਨ ਕੈਮਿਸਟ ਔਰ ਅਸੀਂ ਆਪਣੇ ਮੈਂਬਰਾਂ ਨੂੰ ਇਹ ਵੀ ਅਸ਼ੋਰ ਕਰਾਇਆ ਕਿ ਜਿਹੜਾ ਵੀ ਸਾਡਾ ਮੈਂਬਰ ਜੈਨੂਨ ਕੰਮ ਕਰਦਾ ਹੈ ਅਗਰ ਉਹਨੂੰ ਕਿਤੇ ਤੰਗ ਪਰੇਸ਼ਾਨ ਕੀਤਾ ਜਾਏਗਾ ਤੇ ਐਸੋਸੀਏਸ਼ਨ ਉੱਤੇ ਕਿਤੇ ਵੀ ਚੁੱਪ ਨਹੀਂ ਬੈਠੇਗਾ ਸਭ ਜਿਸ ਤਰ੍ਹਾਂ ਦੀ ਮੀਟਿੰਗ ਇਸ ਦੇਖਿਆ ਕਿ ਕਾਫੀ ਜੋ ਕੈਮੀਸਟ ਹੈ ਉਹਨਾਂ ਵੱਲੋਂ ਜੋ ਹੈ ਤੁਹਾਨੂੰ ਕਈ ਸਵਾਲ ਵੀ ਕੀਤੇ ਗਏ ਜੋ ਕਿ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ ਕੀ ਲੱਗਦਾ ਹੈ ਕਿ ਇਸ ਬਾਰੇ ਤੁਸੀਂ ਹੈਲਥ ਮਿਨਿਸਟਰ ਨਾਲ ਕੋਈ ਗੱਲਬਾਤ ਕਰੋ ਸਰ ਅੱਜ ਜਿਹੜੇ ਜਿਹੜੇ ਵੀ ਇਹਨਾਂ ਨੇ ਸਾਡੇ ਸਾਨੂੰ ਮੁੱਦੇ ਦਿੱਤੇ ਉਹ ਮੋਸਟਲੀ ਸਾਡੇ ਅਸੀਂ ਮੈਮੋਰੰਡਮ ਡਾਕਟਰ ਬਲਬੀਤ ਸਿੰਘ ਨੂੰ ਦੇ ਚੁੱਕੇ ਹਾਂ ਔਰ ਉਹਨਾਂ ਨੇ ਸਾਨੂੰ ਹਰ ਵਾਰੀ ਅਸ਼ੋਰ ਕੀਤਾ ਕਿ ਮੈਂ ਬਹੁਤ ਜਲਦ ਕੋਰਨਲ ਮੀਟਿੰਗ ਕਰ ਰਹੇ ਆ ਮੀਟਿੰਗ ਹੋ ਜੇਗੀ ਆਪਾਂ ਸਾਰੇ ਮਸਲ ਸੋਲਵ ਕਰ ਦਾਂਗੇ ਅੱਜ ਵੀ ਮੈਂ ਗੱਲ ਨੂੰ ਲੈਣਾ ਕਿ ਅਗਰ ਡਾਕਟਰ ਬਲਵੀਸ ਨੇ ਕਿਤੇ ਮੈਨੂੰ ਦੇਖਣਗੇ ਨਾ ਉਹ ਪਛਾਣ ਲੈਣਗੇ ਜੀਐਸ ਚਾਵਲੇ ਹੀ ਹੈ ਕਿਉਂਕਿ ਇੰਨੀ ਵਾਰੀ ਸੀ ਮਿਲ ਚੁੱਕੇ ਆ ਇੰਨੀ ਵਾਰ ਰਿਕੁਐਸਟ ਕਰ ਚੁੱਕੇ ਬਾਕੀ ਗਵਰਨਮੈਂਟ ਦਾ ਕੰਮ ਹੈ ਗਵਰਨਮੈਂਟ ਜਦ ਬੈਠ ਕੇ ਸਾਡੀ ਪ੍ਰੋਬਲਮ ਸੋਲਵ ਕਰਨਾ ਚਾਹੇਗੀ ਤੇ ਕਰ ਦੇਗੀ ਨੇ ਤਾਂ ਸਾਡੇ ਮੁੱਦੇ ਤਾਂ ਇਦਾਂ ਹੀ ਰਹਿਣੇ ਸਰ ਇਹ ਵਲੇ ਮੁੱਦੇ ਇਦਾਂ ਹੀ ਰਹਿਣੇ ਆ ਹਰ ਵਾਰ ਗਵਰਨਮੈਂਟ 5 ਸਾਲ ਬਾਅਦ ਚੇਂਜ ਹੁੰਦੀ ਹੈ ਕੀ ਲੱਗਦਾ ਹੈ ਕਿ ਹਰ ਵਾਰੀ ਨਵੇਂ ਮੁੱਦੇ ਹੁੰਦੇ ਆ ਜੋ ਤੁਹਾਨੂੰ ਹੈਲਥ ਮਿਨਿਸਟਰ ਟਾਈਮ ਨਹੀਂ ਦਿੰਦੇ ਸਰ ਨਹੀਂ ਸਰ ਗੱਲ ਮੁੱਦੇ ਜਿਹੜੇ ਸਾਡੇ ਹੁੰਦੇ ਨੇ ਜੀ ਜਿਹਦੇ ਪਿੱਛੇ ਕਾਂਗਰਸ ਗਵਰਨਮੈਂਟ ਸੀਗੀ ਜਿਹੜੇ ਸਾਡੇ ਮੁੱਦੇ ਸੀ 3-4 ਸਾਲ ਚੱਕੇ ਉਹਨਾਂ ਨੇ ਜਾਂਦੇ ਜਾਂਦੇ ਸਾਡੇ ਸਾਰੇ ਮੁੱਦੇ ਕਰਤੇ ਜੀ ਹੁਣ ਲੱਗਦਾ ਹੈ ਇਹ ਵੀ ਜਾਂਦੇ ਜਾਂਦੇ ਕਰ ਦੇਣਗੇ ਮੈਨੂੰ ਲੱਗਦਾ ਜੀ ਮੈਂ ਤਾਂ ਮੈਂਬਰਾਂ ਨੂੰ ਕਹਣਾ ਮੈਂ ਕਿ ਹੁਣ ਦਸੰਬਰ ਆਉਣ ਵਾਲੀ ਹੋਗੀ 25 ਜੀ ਦਸੰਬਰ 26 ਐ ਸਾਲ ਹੋਰ ਐ ਜੀ ਜਿਥੇ ਆਪਾਂ 4 ਸਾਲ ਕੱਟ ਲਏ ਆਪਾਂ 1 ਸਾਲ ਹੋਰ ਕੱਟ ਲੈਣੇ ਹਨ ਮਰ ਮੁਦਦੇ ਤਾਂ ਅਸਰ ਅਸੀਂ ਹਲ ਕਰਾਣੇ ਨੇ ਔਰ ਨਹੀਂ ਹੋਏਗਾ ਤਾਂ ਫਿਰ ਸਾਨੂੰ ਹੋਰ ਤਰੀਕੇ ਵੀ ਨੇ ਐਜੀਟੇਸ਼ਨ ਹੈ ਸਭ ਕੁਝ ਹੈ ਬਟ ਸਾਡਾ ਇਹ ਕਹਿ ਕੇ ਸਾਡੇ ਕਾਮੀ ਸਾਰੇ ਆਰਾਮ ਨਾਲ ਕੰਮ ਕਰਨ ਵਾਲੇ ਬੰਦੇ ਨੇ ਵਾਈਟ ਕਲਰ ਜੌਬ ਹੈ ਅਸੀਂ ਕਹਿੰਦਾ ਸਾਡੇ ਸਾਰੇ ਮੁੱਦੇ ਆਰਾਮ ਨਾਲ ਹੀ ਕਲੀਅਰ ਹੋਣਗੇ ਲਾਸਟ ਵੀਕ ਤੁਸੀਂ ਸਭ ਤੋਂ ਸੀਨੀਅਰ ਹੋ ਇਸ ਟਾਈਮ ਜੋ ਅੱਜ ਦੀ ਮੀਟਿੰਗ ਹੋਈ ਹੈ ਤਾਂ ਜੋ ਵੀ ਤੁਹਾਡੇ ਜੂਨੀਅਰਸ ਹੈ ਜਾਂ ਜੋ ਕੰਮ ਕਰ ਰਹੇ ਹੈ ਤੁਹਾਡੇ ਨਾਲ ਦੇ ਹਨ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਸਨ ਮੈਂ ਤਾਂ ਆਪਣੇ ਸਾਰੇ ਮੈਂਬਰਾਂ ਨੂੰ ਆਪਣੇ ਜੂਨੀਅਰ ਜਿੰਨੇ ਵੀ ਨੇ ਜੋ ਸਾਡਾ ਐਕਸਪੀਰੀਅੰਸ ਹੈ ਅਸੀਂ ਇਹੀ ਕਹਿੰਦੇ ਆ ਕਿ ਵੀ ਅਗਰ ਅਸੀਂ ਐਜ਼ ਅ ਕੈਮਿਸਟ ਆਪਣਾ ਪ੍ਰੋਫੈਸ਼ਨ ਚਲਾਣਾ ਹੈ ਤਾਂ ਸਾਨੂੰ ਨੀਟ ਐਂਡ ਕਲੀਨ ਕੰਮ ਕਰਨਾ ਪਏਗਾ ਇੱਕ ਮਾਡਰਨ ਫਾਰਮੇਸੀ ਸਾਨੂੰ ਅਡਾਪਟ ਕਰਨੀ ਪੈਣੀਆਂ ਨੇ ਸੇਲ ਪਰਚੇਸ ਐਨ ਆਰ ਐਕਸ ਆਈਟਮ ਸਾਨੂੰ ਬਿੱਲ ਤੇ ਲੈਣੇ ਪੈਣੇ ਆ ਪਰਚੇਸਨ ਤੇ ਵੇਚਣੇ ਪੈਣੇ ਆ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਕਹਿੰਦੇ ਕਿ ਸਾਡਾ ਹਰ ਕੈਮਿਸਟ ਦੇ ਘਰ ਇੱਕ ਫਾਰਮਾਸਿਸਟ ਜੀ ਹੋਣਾ ਚਾਹੀਦਾ ਜਿਹੜੇ ਡੀਟੇਲਰ ਕਰਦੇ ਨੇ ਥੈਂਕ ਯੂ ਸਰ ਕੀ ਨਾਮ ਹੈ ਤੁਹਾਡਾ ਡਾਕਟਰ ਸੰਜੀਤ ਚੌਧਰੀ ਡੀਪੀਸੀਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਪਟਿਆਲਾ ਸਰ ਅੱਜ ਜੋ ਮੀਟਿੰਗ ਰੱਖੀ ਗਈ ਹੈ ਕੀ ਕਹਿਣਾ ਚਾਹੁੰਦੇ ਮੈਂ ਅੱਜ ਰਾਜਪੁਰਾ ਰਾਜਪੁਰਾ ਕੈਮਿਸਟ ਐਂਡ ਡਰੱਗਿਸ ਐਸੋਸੀਏਸ਼ਨ ਨੇ ਇੱਕ ਬਹੁਤ ਸ਼ਾਨਦਾਰ ਮੀਟਿੰਗ ਹਿਮਾਚਲ ਦੇ ਵਿੱਚ ਬੜੋਗ ਦੇ ਵਿੱਚ ਕਰੀ ਹੈ ਇਹ ਬਹੁਤ ਹੀ ਸ਼ਾਨਦਾਰ ਮੀਟਿੰਗ ਹੋਈ ਅੱਜ ਬੜੇ ਹੀ ਸਮੂਤ ਤਰੀਕੇ ਨਾਲ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਮੈਨੂੰ ਵੀ ਇਨਵਾਈਟ ਕਰਿਆ ਗਿਆ ਔਰ ਜੇ ਚਾवला ਜੀ ਨੂੰ ਐਜ਼ ਅ ਜਨਰਲ ਸੈਕਟਰੀ ਪੰਜਾਬ ਨੂੰ ਜਿਹੜਾ ਹੈਗਾ ਇੱਥੇ ਸ਼ਿਰਕਤ ਕਰੀ ਹੈ ਔਰ ਸਾਡੇ ਅਮਨਦੀਪ ਸਿੰਘ ਜਿਹੜੇ ਕਿ ਫਾਈਨਾਂਸ ਸੈਕਟਰੀ ਹੈ ਉਹ ਵੀ ਹੁਣੀ ਆ ਰਹੇ ਐ ਤੇ ਮੌਜੂਦ ਐ ਉਹ ਵੀ ਥੋੜਾ ਕੰਮ ਪੈ ਗਿਆ ਸੀ ਔਰ ਕਿੱਥੇ ਇਸ ਕਰਕੇ ਉਹ ਵੀ ਆ ਰਹੇ ਹੋਏ 10-15 ਮਿੰਟ ਇਨਾਂ ਨੇ ਸਾਡਾ ਬਹੁਤ ਹੀ ਧੰਨਵਾਦ ਵੀ ਕਰਦਾ ਮਹਾਰਾਜਪੁਰਾ ਕਮਿਸ਼ਨਰ ਅਸੋਸੀਏਸ਼ਨ ਦਾ ਇਹ ਹਰ ਸਾਲ ਮੀਟਿੰਗ ਕਰਦੇ ਆ ਬਹੁਤ ਹੀ ਸਾਲਾਂ ਤੋਂ ਮੀਟਿੰਗ ਹੋ ਰਹੀ ਹੈ ਔਰ ਪੂਰਾ ਜਿਹੜਾ ਹੈਗਾ ਸਾਡੀ ਐਨੂਅਲ ਐਨੂਅਲ ਮੀਟਿੰਗ ਹਮੇਸ਼ਾ ਹੀ ਲਗਭਗ ਬਾਹਰ ਹੁੰਦੀ ਹੈ ਆਊਟ ਆਫ ਸਟੇਸ਼ਨ ਆਊਟ ਆਫ ਮਤਲਬ ਸਿਟੀ ਹੁੰਦੀ ਹੈ ਔਰ ਮੈਂ ਇਹਨਾਂ ਦੇ ਜਿਹੜੇ ਪ੍ਰਧਾਨ ਹੈ ਜਗਦੀਸ਼ ਕੁਮਾਰ ਚੌਧਰੀ ਜੀ ਨੂੰ ਔਰ ਇਹਨਾਂ ਦੇ ਜਨਰਲ ਸੈਕਟਰੀ ਸੰਜੀਵ ਵਦਵਾ ਜੀ ਨੂੰ ਔਰ ਇਹਨਾਂ ਦੇ ਜਿਹੜੇ ਚੇਅਰਮੈਨ ਹੈ ਜਿਹੜੇ ਆਪਣਾ ਭਗਵਾਨ ਜੋਲੀ ਜੀ ਹੈ ਔਰ ਇਹਨਾਂ ਦੇ ਪੈਟਰਨ ਹੈ ਜਿਹੜੇ ਲਾਜਪਤਰਾ ਚੱਪੂ ਜੀ ਹੈ ਇਨਾਂ ਨੂੰ ਵੀ ਔਰ ਇਹਨਾਂ ਦੇ ਨਾਲ ਜਿਹੜੇ ਸੈਣੀ ਸਾਹਿਬ ਹੈ ਸਾਡੇ 75 ਸਿੰਘ ਜੀ ਵਾਈਸ ਚੇਅਰਮੈਨ ਉਹ ਵੀ ਇੱਥੇ ਮੌਜੂਦ ਹੈ ਔਰ ਜਿਹੜੇ ਪੂਰੇ ਦੇ ਪੂਰੇ तकरीबन 100 ਤੋਂ ਉੱਪਰ ਇੱਥੇ ਮੈਂਬਰ ਜਿਹੜੇ ਆਏ ਹੈ ਇਹਨਾਂ ਨੇ ਮੀਟਿੰਗ ਜੁਆਇਨ ਕਰੀ ਹੈ ਇਹ ਬਹੁਤ ਹੀ ਸ਼ਾਨਦਾਰ ਹੋਈ ਹੈ ਔਰ ਜਿਹੜੇ ਪੁਆਇੰਟ ਹੈ ਉਹ ਚਾਵਲਾ ਜੀ ਨੇ ਸਾਰੇ ਦੱਸਿਆ ਐ ਐਕਸਪਲੇਨ ਦੇ ਵਿੱਚ ਬਾਕੀ ਦਾ ਇਹ ਦੱਸ ਚੁੱਕੇ ਆ ਕਿਉਂਕਿ ਮੈਂ ਉਹ ਐਕਸਪਲੇਨ ਨਹੀਂ ਕਰੂੰਗਾ ਕਿਉਂਕਿ ਜਦੋਂ ਇੱਕ ਸੀਨੀਅਰ ਇੱਕ ਪ੍ਰੋਟੋਕੋਲ ਹੈ ਕਿ ਅਗਰ ਕੋਈ ਸੀਨੀਅਰ ਸਾਰੀ ਡਰਾਫਟਿੰਗ ਤੁਹਾਨੂੰ ਦੱਸ ਚੁੱਕਿਆ ਹੈ ਤਾਂ ਮੇਰਾ ਕਿੱਥੇ ਬਣਦਾ ਨਹੀਂ ਹੈ ਤਾਂ ਮੈਂ ਇਸ ਕਰਕੇ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਡੀ ਮੀਟਿੰਗ ਦੇ ਵਿੱਚ ਰਾਜਪੁਰੇ ਦੇ ਵਿੱਚ ਰਾਜਪੁਰੇ ਦੇ ਐਸੋਸੀਏਸ਼ਨ ਦੇ ਵਿੱਚ ਜਿਹੜਾ ਹੈਗਾ ਸ਼ਰਕਤ ਕੀਤੀ ਹੈ ਔਰ ਇਹਨਾਂ ਨੂੰ ਬਲੇਸਿੰਗਸ ਦਿੱਤੀ ਹੈ ਔਰ ਇਹਨਾਂ ਨੇ ਜੋ ਸਾਡੇ ਨਾਲ ਵਾਅਦੇ ਕਰੇ ਉਹ ਸਾਡੇ ਵਾਅਦੇ ਪੂਰੇ ਕਰਨਗੇ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ